ਸੰਤ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਦੇ ਬਾਬਾ ਬਕਾਲੇ ਦੇ ਵਿਵਾਦਿਤ ਬਿਆਨ ਦੇ ਚੱਲਦੇ ਸਾਡੇ ਚੈਨਲ ਦੀ ਟੀਮ ਵੱਲੋਂ ਬਾਬਾ ਜੀ ਨਾਲ ਮੁਲਾਕਾਤ ਕੀਤੀ ਗਈ। ਆਓ ਸੁਣਦੇ ਹਾਂ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ।
ਵਿਵਾਦ ਤਾਂ ਕੋਈ ਵੀ ਨਹੀਂ ਜੀ। ਕੋਈ ਇਤਿਹਾਸ ਕਿਤੋਂ ਪੜ੍ਹਦਾ, ਕੋਈ ਇਤਿਹਾਸ ਕਿਤੋਂ ਪੜ੍ਹਦਾ। ਬਾਬਾ ਬਕਾਲੇ ਦਾ ਇਤਿਹਾਸ ਘੱਟ ਤੋਂ ਘੱਟ 10 ਲਿਖਾਰੀਆਂ ਨੇ ਇਹ ਲਿਖਿਆ ਕਿ ਉਹਨਾਂ ਨੇ 26 ਸਾਲ ਲਗਾਤਾਰ ਭੋਰੇ ਵਿੱਚ ਨਹੀਂ ਬੈਠੇ। SGPC ਦੀ ਅਫੀਸ਼ੀਅਲ ਜਿਹੜੀ ਸਾਈਟ ਹੈਗੀ ਹੈ, ਉਹਦੇ ਉੱਤੇ ਵੀ ਉਹਨਾਂ ਨੇ ਅੰਗਰੇਜ਼ੀ ਵਿੱਚ ਲਿਖਿਆ ਹੋਇਆ ਵੀ 12 ਸਾਲ ਉਹ ਪ੍ਰਚਾਰ ਕਰਨ ਵਾਸਤੇ ਗਏ, ਬਾਬਾ ਬਕਾਲੇ ਤੋਂ ਜਾਂਦੇ ਸੀਗੇ, ਪ੍ਰਚਾਰ ਕਰਕੇ ਵਾਪਸ ਆ ਜਾਂਦੇ ਸੀ। ਉਸੇ ਦੇ ਆਧਾਰ ਉੱਤੇ ਮੈਂ ਦੀਵਾਨ ਵਿੱਚ ਗੱਲ ਕੀਤੀ ਹੈ। ਉਸੇ ਦੇ ਹੀ ਇਹਨਾਂ ਨੇ ਇਸ਼ੂ ਬਣਾ ਲਿਆ ਵੀ ਭੋਰਿਆਂ ਦੇ ਵਿਰੁੱਧ ਆ, ਬਾਬਾ ਬਕਾਲੇ ਦੇ ਵਿਰੁੱਧ ਹੈ। ਬਾਬੇ ਬਕਾਲੇ ਦੇ ਵਿਰੁੱਧ ਅਸੀਂ ਕਿੱਥੋਂ ਹੋ ਗਏ? ਸਿੱਧੀ ਤੇ ਸਪਸ਼ਟ ਗੱਲ ਕਹੀ ਹੈ ਵੀ ਬਾਬਾ ਬਕਾਲੇ ਦੀ ਧਰਤੀ ਜਿਹੜੀ ਹੈ ਉਹ ਪਵਿੱਤਰ ਹੈ, ਉੱਥੋਂ ਗੁਰੂ ਸਾਹਿਬ ਪ੍ਰਚਾਰ ਕਰਨ ਵਾਸਤੇ ਜਾਂਦੇ ਰਹੇ ਹੈ ਤੇ ਉਸੇ ਜਗ੍ਹਾ ਵਾਪਸ ਆਉਂਦੇ ਸੀਗੇ। ਇਹ ਇਹਨਾਂ ਦੇ ਇਤਿਹਾਸ ਵਿੱਚ ਲਿਖਿਆ ਹੋਇਆ, ਮੈਂ ਕੋਈ ਉਹਦੇ ਵਿੱਚ ਵੱਖਰੀ ਗੱਲ ਨਹੀਂ ਕੀਤੀ। 10 ਲਿਖਾਰੀਆਂ ਦੀਆਂ ਕਿਤਾਬਾਂ ਲਿਖੀਆਂ ਹੋਈਆਂ ਨੇ, ਭੱਟ ਵਹੀਆਂ ਨੂੰ ਪਾੜ ਦੇਣ, ਉਹਦੇ ਵਿੱਚ ਵੀ ਲਿਖਿਆ ਹੀ ਹੋਇਆ। ਤੇ ਬਹੁਤ ਸਾਰੇ ਲਿਖਾਰੀਆਂ ਦਾ ਨਾਮ, ਮੈਂ ਮੇਰੀ ਵੀਡੀਓ ਆਈ ਉਹਦੇ ਵਿੱਚ ਸਾਰੇ ਮੈਂ ਨਾਮ ਬੋਲੇ ਆ, ਕਿਤਾਬਾਂ ਵੀ ਦਿਖਾਈਆਂ ਨੇ। ਉਹਨਾਂ ਲਿਖਾਰੀਆਂ ਦੇ ਅੱਗੇ ਜਾ ਕੇ ਧਰਨਾ ਲਾਉਣਾ ਚਾਹੀਦਾ ਜਿਨ੍ਹਾਂ ਨੇ ਇੰਨੇ ਸਾਲ ਪਹਿਲਾਂ ਕਿਤਾਬਾਂ ਛਾਪੀਆਂ ਨੇ। ਹਾਂਜੀ, ਇਸ ਕਰਕੇ ਉਹ ਉਹਨਾਂ ਦੇ ਹਵਾਲੇ ਨਾਲ ਮੈਂ ਇਹ ਗੱਲ ਕਹੀ ਸੀ। ਤੇ ਇਤਿਹਾਸ ਕੋਈ ਕਿਤੋਂ ਸੁਣਾਉਂਦਾ, ਕੋਈ ਕਿਤੋਂ ਸੁਣਾਉਂਦਾ। ਬੇਸ ਸਾਡਾ ਗੁਰਬਾਣੀ ਹੈ। ਗੁਰਬਾਣੀ ਦੇ ਆਧਾਰ ਤੇ ਸਾਨੂੰ ਇਤਿਹਾਸ ਦੀ ਖੋਜ ਕਰਨੀ ਚਾਹੀਦੀ ਹੈ। ਇਤਿਹਾਸ ਗਲਤ ਹੋ ਸਕਦਾ ਪਰ ਗੁਰਬਾਣੀ ਗਲਤ ਨਹੀਂ ਹੋ ਸਕਦੀ।
ਤੁਹਾਨੂੰ ਕੀ ਲੱਗਦਾ ਜੀ, ਕਿਤੇ ਨਾ ਕਿਤੇ ਇੱਥੇ ਰਾਜਨੀਤੀ ਖੇਡੀ ਜਾ ਰਹੀ ਹੈ, ਤੁਸੀਂ ਇਸ ਤੋਂ ਇਨਕਾਰ ਕਰਦੇ?
ਨਹੀਂ, ਰਾਜਨੀਤੀ ਨਹੀਂ ਜੀ, ਬਸ ਐਵੇਂ ਹੀ ਬਿਨਾਂ ਗੱਲ ਤੋਂ ਵਿਵਾਦ ਖੜ੍ਹਾ ਕੀਤਾ ਜਾ ਰਿਹਾ। ਮੇਰੀ ਹਰ ਗੱਲ ਦਾ ਹੀ ਵਿਵਾਦ ਖੜ੍ਹਾ ਕਰ ਦਿੱਤਾ ਜਾਂਦਾ। ਕਦੇ ਕਹਿੰਦੇ ਸਰੋਵਰਾਂ ਬਾਰੇ ਟਿੱਪਣੀ ਕਰਦੇ ਆ, ਮੈਂ ਤਾਂ ਕਦੇ ਸਰੋਵਰਾਂ ਬਾਰੇ ਨਹੀਂ ਕਿਹਾ। ਮੈਂ ਕਹਿੰਦਾ ਜਿੱਥੇ ਪਾਣੀ ਲੈ ਕੇ ਆਉਂਦੇ ਹੋ ਉੱਥੇ ਬਾਣੀ ਵੀ ਲੈ ਕੇ ਆਇਆ ਕਰੋ। ਸਰੋਵਰਾਂ ਵਿੱਚ ਇਸ਼ਨਾਨ ਅਸੀਂ ਵੀ ਕਰਦੇ ਹਾਂ ਭਾਈ, ਸਾਰੀ ਸੰਗਤ ਵੀ ਇਸ਼ਨਾਨ ਕਰਿਆ ਕਰੋ। ਮੈਂ ਤਾਂ ਕਿਤੇ ਨਹੀਂ ਕਿਹਾ ਵੀ ਸਰੋਵਰਾਂ 'ਚ ਨਹਾਓ ਨਾ ਜਾਂ ਸਰੋਵਰ ਪੂਰ ਦਿਓ। ਮੇਰੀ ਕੋਈ ਰਿਕਾਰਡਿੰਗ ਵਿਖਾਓ ਜਿੱਥੇ ਮੈਂ ਸਰੋਵਰਾਂ ਦੇ ਵਿਰੁੱਧ ਬੋਲਿਆ ਹੋਵੇ ਜਾਂ ਮੈਂ ਬਾਬਾ ਬਕਾਲਾ ਸਾਹਿਬ ਦੇ ਵਿਰੁੱਧ ਬੋਲਿਆ ਹੋਵੇ। ਇੰਨਾ ਜ਼ਰੂਰ ਕਿਹਾ ਵੀ ਉਸ ਜਗ੍ਹਾ ਤੇ ਆਉਂਦੇ ਸੀ ਪ੍ਰਚਾਰ ਕਰਨ ਵਾਸਤੇ, ਜਗ੍ਹਾ ਜਗ੍ਹਾ ਜਾਂਦੇ ਸੀ। ਇਹਦਾ ਜਵਾਬ ਤੇ ਇੰਨੇ ਲਿਖਾਰੀ ਨੇ SGPC ਖੁਦ ਦੇਵੇ ਜਿਨ੍ਹਾਂ ਨੇ ਕਿਤਾਬਾਂ ਛਾਪੀਆਂ ਨੇ। ਹਾਂਜੀ, ਇਹਦੇ ਨਾਲ ਹਿਰਦੇ ਕਾਹਦੇ ਵਲੂੰਧਰੇ ਗਏ? ਸਾਰਾ ਕੁਝ ਤਾਂ ਪਹਿਲਾਂ ਹੀ ਲਿਖਿਆ ਪਿਆ। ਮੈਂ ਕੋਈ ਨਵੀਂ ਗੱਲ ਕੀਤੀ ਹੈ ਫਿਰ ਮੈਂ ਜਵਾਬ ਦੇ ਆ, ਆਪਣੇ ਕੋਲੋਂ ਗੱਲ ਬਣਾਈ ਹੈ ਫਿਰ ਮੈਂ ਜਵਾਬ ਦੇ ਆ। ਜੋ ਪਹਿਲਾਂ ਲਿਖਾਇਆ ਪੜ੍ਹਾਇਆ ਜਾ ਰਿਹਾ, ਕਿਤਾਬਾਂ ਯੂਨੀਵਰਸਿਟੀ ਵਿੱਚ ਪਈਆਂ ਛਪਦੀਆਂ ਨੇ, ਇਹਦਾ ਜਵਾਬ ਤਾਂ ਉਹ ਲਿਖਾਰੀ ਹੋਣੇ ਚਾਹੀਦੇ ਨੇ।
ਨਹੀਂ, ਤੁਹਾਨੂੰ ਕੀ ਲੱਗਦਾ ਵੀ SGPC ਜਿਨ੍ਹਾਂ ਦੇ ਤੁਸੀਂ ਬਿਊਰੋ ਦੇ ਰਹੇ ਹੈਗੇ ਹੋ, ਕਿ ਉਹਨਾਂ ਨੂੰ ਤੁਹਾਡੇ ਹੱਕ 'ਚ ਖੜ੍ਹ ਕੇ ਬੋਲਣਾ ਚਾਹੀਦਾ ਇਸ ਮਾਮਲੇ 'ਚ?
ਨਹੀਂ, ਉਹ ਵੀ ਦੋਹਰੀ ਦੋਹਰੀ ਗੱਲ ਕਰ ਰਹੇ ਆ ਜੀ। ਬਾਬਾ ਬਕਾਲੇ ਦੇ ਬੋਰਡ ਤੇ ਕੁਝ ਹੋਰ ਲਿਖਿਆ, ਅਫੀਸ਼ੀਅਲ ਸਾਈਟ ਉੱਤੇ ਕੁਝ ਹੋਰ ਲਿਖਿਆ।
SGPC ਦੀਆਂ ਕਿਤਾਬਾਂ 'ਚ ਕੁਝ ਹੋਰ ਲਿਖਿਆ, ਡਬਲ ਡਬਲ ਗੱਲ ਕੀਤੀ ਜਾ ਰਹੀ। ਤਾਂ ਹੀ ਤਾਂ ਕਹਿ ਰਿਹਾ ਵੀ ਇਹ ਮੁੱਦਾ ਜਿਹੜਾ ਡਬਲ ਹੈ, ਕੋਈ ਕਿਤੋਂ ਪੜ੍ਹ ਕੇ ਉਸ ਆਧਾਰ ਤੇ ਗੱਲ ਕਰਦਾ, ਕੋਈ ਕਿਤੋਂ ਪੜ੍ਹ ਕੇ ਕਿਸੇ ਆਧਾਰ ਤੇ ਗੱਲ ਕਰਦਾ। ਪਰ ਜੇ ਗੁਰਬਾਣੀ ਨੂੰ ਬੇਸ ਬਣਾਈਏ ਨਾ ਵੀਰ ਜੀ, ਫਿਰ ਪਤਾ ਲੱਗਦਾ ਹੈ ਵੀ ਜਿੱਦਾਂ ਹੁਣ ਮੰਨ ਲਓ ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਸਿੱਧ ਛਪ ਬੈਠੇ ਪਰਬਤੀ, ਭਾਈ ਗੁਰਦਾਸ ਜੀ ਕਹਿੰਦੇ ਕੌਣ ਜਗਤ ਕੋ ਪਾਰ ਉਤਾਰਾ, ਵੀ ਜਿਹੜੇ ਸਿੱਧ ਸੀ ਉਹ ਤੇ ਛੁਪ ਕੇ ਬਹਿ ਗਏ ਪਰਬਤਾਂ ਵਿੱਚ, ਦੁਨੀਆ ਦਾ ਭਲਾ ਕੌਣ ਕਰੂ? ਇੰਨੇ ਹਾਹਾਕਾਰ ਸੰਸਾਰ ਵਿੱਚ ਮੱਚੀ ਹੋਵੇ ਤੇ ਗੁਰੂ ਤੇਗ ਬਹਾਦਰ ਸਾਹਿਬ 26 ਸਾਲ ਲਈ ਅੰਦਰ ਕਿਉਂ ਬਹਿਣਗੇ? ਜਗ੍ਹਾ ਜਗ੍ਹਾ ਜਾ ਕੇ ਉਹਨਾਂ ਨੇ ਪ੍ਰਚਾਰ ਕੀਤਾ। ਭੱਟ ਵਈਆਂ ਤੇ ਬਕਾਇਦਾ ਡੇਟ ਵਾਈਜ਼ ਲਿਖਿਆ ਵੀ ਇੰਨੇ ਤੋਂ ਇੰਨੇ ਇੱਥੇ ਗਏ, ਇੰਨੇ ਤੋਂ ਇੰਨੇ ਇੱਥੇ ਗਏ। ਭੱਟ ਵਈਆਂ ਦਾ ਹਵਾਲਾ ਲੈ ਕੇ ਸਾਰੇ ਇਤਿਹਾਸਕਾਰ ਇਤਿਹਾਸ ਲਿਖਦੇ ਆ। ਜਦੋਂ ਭੱਟ ਵਈਆਂ 'ਚ ਇਹ ਲਿਖਿਆ, ਫਿਰ ਉਸ ਚੀਜ਼ ਨੂੰ ਮੰਨਣਾ ਚਾਹੀਦਾ, ਜਾਂ ਫਿਰ ਭੱਟ ਵਈਆਂ ਨੂੰ ਗਲਤ ਕਹਿਣ, ਚਲੋ ਇਹ ਕਹਿਣ ਵੀ ਭੱਟ ਵਈਆਂ ਦਾ ਪ੍ਰਚਾਰ ਬੰਦ ਆ, ਇਸ ਤੋਂ ਬਾਅਦ ਭੱਟ ਵਈਆਂ ਨੂੰ ਪਾੜ ਦਿਓ, ਅਸੀਂ ਵੀ ਬੰਦ ਕਰ ਦਾਂਗੇ, ਨਾ ਭਾਈ ਚਲੋ ਭੱਟ ਵਈਆਂ ਹੈ ਹੀ ਨਹੀਂ। ਹੁਣ ਭੱਟ ਵਈਆਂ ਦਾ ਬੇਸ ਬਣਾ ਕੇ ਸਾਰੇ ਲਿਖਾਰੀ ਲਿਖਦੇ ਆ, ਅਸੀਂ ਪੜ੍ਹ ਕੇ ਸੁਣਾਤਾ, ਇਹਦਾ ਕਾਹਦਾ ਵਿਵਾਦ ਹੋ ਗਿਆ?
ਜਿਹੜੇ ਪ੍ਰਦਰਸ਼ਨ ਕਰਨ ਆਏ ਸੀ, ਤੁਸੀਂ ਉਹਨਾਂ ਨਾਲ ਮੈਂ ਬੈਠ ਕੇ ਮੀਟਿੰਗ ਦੀ ਗੱਲ ਕਹੀ ਸੀ, ਕਿ ਉਹਨਾਂ ਵੱਲੋਂ ਇਸ 'ਤੇ ਕੋਈ ਆਇਆ ਹੈਗਾ?
ਨਹੀਂ, ਉਹਨਾਂ ਨੇ ਜੀ ਕੱਲ੍ਹ ਇਹ ਗੱਲ ਪ੍ਰਸ਼ਾਸਨ ਨੇ ਉਹਨਾਂ ਨਾਲ ਕੀਤੀ ਸੀ ਤੇ ਮੇਰੇ ਤੋਂ ਵੀ ਉਹਨਾਂ ਨੇ ਪੁੱਛਿਆ ਸੀ, ਮੈਂ ਕਿਹਾ ਜੀ ਬੈਠ ਜਾਂਗੇ। ਪਰ ਹੁਣ ਜਿਹੜੀ ਗੱਲ ਮੈਂ ਨਵੀਂ ਸੁਣੀ ਹੈ, ਉਹ ਮੈਂ ਆ ਕੇ ਕੱਲ੍ਹ ਇਹਨਾਂ ਦੀਆਂ ਸਾਰੀਆਂ ਵੀਡੀਓ ਦੇਖੀਆਂ ਨੇ, ਉਹਦੇ ਵਿੱਚ ਉਹ ਬਾਰ-ਬਾਰ ਕਹਿ ਰਿਹਾ ਵੀ ਅਸੀਂ ਇਹਦੇ ਤੋਂ ਮਾਫੀ ਮੰਗਾਉਣੀ ਹੈ, ਮਾਫੀ ਮੰਗਾਉਣੀ ਹੈ। ਮਾਫੀ ਕਿਸ ਗੱਲ ਦੀ? ਮੈਂ ਕੋਈ ਗਲਤ ਕੰਮ ਨਹੀਂ ਕੀਤਾ, ਮਾਫੀ ਮੈਂ ਕਿਉਂ ਮੰਗਾਂ ਜੀ? ਹੁਣ ਇਸ ਕਰਕੇ ਮੈਂ ਇਹਨਾਂ ਨੂੰ ਕਿਹਾ ਵੀ ਮੈਂ ਮੀਟਿੰਗ ਕਰਨ ਵਾਸਤੇ ਸਦਾ ਤਿਆਰ ਹਾਂ, ਜਿੱਥੇ ਮਰਜ਼ੀ ਮੀਟਿੰਗ ਕਰਾਓ, ਪਰ ਉਹਦੇ ਵਿੱਚ ਕੋਈ ਪ੍ਰਵਾਨਿਤ ਧਿਰ ਵਿਚਾਲੇ ਬੈਠੇ, ਜੱਜ ਕੌਣ ਹੋਏਗਾ? ਪੰਜ ਬੰਦੇ ਇਹਨਾਂ ਦੇ, ਪੰਜ ਬੰਦੇ ਸਾਡੇ, ਪਰ ਫੈਸਲਾ ਕੌਣ ਕਰੇਗਾ ਵੀ ਗਲਤ ਕੌਣ ਹੈ ਤੇ ਠੀਕ ਕੌਣ ਹੈ?
ਠੀਕ ਹੈ ਜੀ।
ਜਿੰਨਾ ਚਿਰ ਫੈਸਲਾ ਕਰਨ ਵਾਲਾ ਕੋਈ ਸਾਡੇ ਸਾਹਮਣੇ ਜੱਜ ਨਹੀਂ, ਸਾਡੇ ਪ੍ਰਵਾਨਿਤ ਧਿਰ ਜਿਹੜੀ ਹੋਵੇ ਉਹ ਵਿਚਾਲੇ ਬੈਠੇ, ਅਸੀਂ ਆਪਣੇ ਜਿੰਨੇ ਲਿਖਾਰੀਆਂ ਨੇ ਕਿਤਾਬਾਂ ਲਿਖੀਆਂ ਨੇ ਉਹਨਾਂ ਨੂੰ ਸੱਦ ਲੈਂਦੇ ਹਾਂ, ਉਹ ਆ ਕੇ ਗੱਲ ਕਰ ਲੈਣ, ਇਹ ਆਪਣੀ ਗੱਲ ਕਰ ਲੈਣ, ਬਸ ਠੀਕ ਹੈ। ਚਲੋ ਇਹਨਾਂ ਦੀ ਗੱਲ ਕਲੀਅਰ ਹੋ ਜਾਏਗੀ, ਠੀਕ ਹੈ, ਸਾਡੀ ਹੋ ਜਾਏਗੀ ਤਾਂ ਪਤਾ ਲੱਗ ਜਾਏਗਾ, ਪਰ ਜੱਜ ਤਾਂ ਕੋਈ ਚਾਹੀਦਾ, ਫੈਸਲਾ ਤਾਂ ਤਾਂ ਹੀ ਹੋਏਗਾ। ਮੈਂ ਆਪਣੀ ਗੱਲ ਤੇ ਅੜੇ ਰਹਿਣਾ, ਇਹਨਾਂ ਨੇ ਆਪਣੀ ਗੱਲ ਤੇ ਅੜੇ ਰਹਿਣਾ।
ਨਹੀਂ, ਤੁਸੀਂ ਕੀ ਮੰਨਦੇ ਹੋ ਹੁਣ ਇਸ ਚੀਜ਼ ਦਾ ਫੈਸਲਾ ਕੀ ਹੋਣਾ ਚਾਹੀਦਾ? ਸੰਗਤ ਤੇ ਸਾਧ ਸੰਗਤ 'ਤੇ ਛੱਡ ਦਿੱਤਾ ਜਾਵੇ?
ਮੈਂ ਆਪਣੇ ਵਾਲੀ ਸਾਰੀ ਗੱਲ ਇੱਕ ਵੀਡੀਓ 40 ਮਿੰਟ ਦੀ ਬਣਾਈ ਹੈ, ਉਹ ਸਾਰੀ ਵੀਡੀਓ ਸੰਗਤ ਸੁਣ ਲਵੇ, ਫਿਰ ਫੈਸਲਾ ਸੰਗਤ ਕਰੇ ਵੀ ਗਲਤ ਕੀ ਹੈ ਤੇ ਠੀਕ ਕੀ ਹੈ। ਇਹ ਆਪਣਾ ਪੱਖ ਸੰਗਤ ਦੇ ਸਾਹਮਣੇ ਰੱਖਣ। ਰਹੀ ਗੱਲ ਭਾਈ ਅਮਰੀਕ ਸਿੰਘ ਹੋਣਾਂ ਦੀ, ਉਹ ਇਸ ਗੱਲ ਨੂੰ ਮੰਨ ਜਾਣਗੇ ਨਹੀਂ, ਅਸਲ ਵਿੱਚ ਜਿੱਦ ਕਰ ਲਈ, ਅੜੀ ਕਰ ਲਈ। ਹੁਣ ਜਿਹੜੇ ਬੰਦੇ ਆਏ ਨੇ, ਮੈਂ ਉਹਨਾਂ ਨੂੰ ਸਵਾਲ ਪੁੱਛਿਆ ਕਿ ਬਾਬਾ ਜਰਨੈਲ ਸਿੰਘ ਸ਼ਹੀਦ ਹੋ ਗਏ, ਇਹ ਤਾਂ ਮੰਨਦੇ ਹੀ ਨਹੀਂ, ਇਹ ਤਾਂ ਕਹਿੰਦੇ ਬਾਬਾ ਜਰਨੈਲ ਸਿੰਘ ਸ਼ਹੀਦ ਨਹੀਂ ਹੋਏ। ਸਾਰੀ ਦੀ ਸਾਰੀ ਕੌਮ ਮੰਨਦੀ ਹੈ ਉਹ ਸ਼ਹੀਦ ਹੋ ਗਏ, ਇਹ ਮੰਨਦੇ ਨੇ ਸ਼ਹੀਦ ਹੋਏ ਨਹੀਂ, ਹਰ ਸਾਲ ਚੜ੍ਹਦੀ ਕਲਾ ਦਾ ਪਾਠ ਕਰਾਉਂਦੇ ਆ। ਹੁਣ ਇਹ ਸਵਾਲ ਮੈਂ ਪੁੱਛਦਾ, ਇਹਦਾ ਜਵਾਬ ਮੈਨੂੰ ਕੀ ਦੇਣਗੇ? ਇਹ ਹਰ ਸਾਲ ਅਖੰਡ ਪਾਠ ਸਾਹਿਬ ਕਰਾ ਕੇ ਉਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਾਉਂਦੇ ਆ, ਉਹਨਾਂ ਨੂੰ ਮੌਜੂਦਾ ਮੁਖੀ ਮੰਨਦੇ ਆ, ਤੇ ਸਾਰੀ ਕੌਮ ਮੰਨਦੀ ਹੈ ਉਹ ਸ਼ਹੀਦ ਨੇ। ਜੇ ਕੌਮ ਨਾਲ ਅੜੀ ਕਰ ਸਕਦੇ ਆ, ਕੌਮ ਨਾਲ ਅੱਜ ਤੱਕ ਅੜੀ ਕਰਕੇ ਬੈਠੇ ਵੀ ਅਸੀਂ ਨਹੀਂ ਕੌਮ ਦੀ ਮੰਨਣੀ, ਸਾਰੀ ਦੁਨੀਆ ਕਹੀ ਜੋ ਸ਼ਹੀਦ, ਮੈਂ ਨਹੀਂ ਮੰਨਦਾ। ਜਦੋਂ ਉਹ ਉਹਨਾਂ ਦੀ ਨਹੀਂ ਮੰਨਦੇ ਤੇ ਮੇਰੇ ਅੱਗੇ ਅੜੀ ਛੱਡ ਦੇਣਗੇ ਆਪਣੀ?
ਕੀ ਲੱਗਦਾ, ਸਾਰੀ ਕੌਮ ਦੀ ਤਾਂ ਮੰਨ ਨਹੀਂ ਰਹੇ, ਮੇਰੀ ਮੰਨ ਲੈਣਗੇ? ਮੇਰੇ ਹੱਥ ਜੋੜੇ ਜਾਂ ਮੇਰੀ ਗੱਲ ਫੈਸਲੇ ਮੰਨ ਲੈਣਗੇ ਉਹ?
ਨਹੀਂ, ਹੁਣ ਜੇ ਤੁਸੀਂ ਕਹਿੰਦੇ ਵੀ ਇਹ ਅੜੀ ਕਰੀ ਬੈਠੇ ਨੇ, ਇਹ ਕਹਿੰਦੇ ਆ ਵੀ ਬਾਬਾ ਜੀ ਤੋਂ ਮਾਫੀ ਮੰਗਵਾਉਣੀ ਹੈ, ਹੁਣ ਤੁਹਾਨੂੰ ਕੀ ਲੱਗਦਾ ਵੀ ਸਾਧ ਸੰਗਤ ਨੇ ਵੀ ਜੇ ਕਿਤੇ ਇੱਕ ਥਾਂ 'ਤੇ ਵੀ ਤੁਸੀਂ ਇੱਕ ਇਹ ਵੀ ਕਿਹਾ ਕਿ ਆਪਾਂ ਮਤਲਬ ਦੋਨੇ ਧਿਰਾਂ ਲੜਦੇ ਚੰਗੇ ਨਹੀਂ ਲੱਗਦੇ, ਕਿ ਆਪਣੇ ਸਿੱਖਾਂ 'ਤੇ ਅਸਰ ਗਲਤ ਜਾਂਦਾ, ਤੁਹਾਨੂੰ ਕੀ ਲੱਗਦਾ ਵੀ ਸਿੱਖ ਸੰਗਤ ਵਾਸਤੇ ਜਾਂ ਇਹ ਸਹੀ ਸੀ, ਗਲਤ ਅਸਰ ਨਾ ਜਾਵੇ ਕਿ ਜੇ ਤੁਹਾਨੂੰ ਮਤਲਬ ਸਾਧ ਸੰਗਤ ਵਾਸਤੇ ਮਾਫੀ ਮੰਗਣੀ?
ਹਾਂਜੀ। ਨਹੀਂ ਵੀਰ ਜੀ, ਮੇਰੀ ਇੱਕ ਬੇਨਤੀ ਸੁਣੋ, ਜਿਹੜਾ ਬੰਦਾ ਧੱਕਾ ਕਰੇ ਆ ਕੇ, ਮਾਫੀ ਉਹਨੂੰ ਮੰਗਣੀ ਚਾਹੀਦੀ ਹੈ, ਜਿਹੜਾ ਜ਼ਬਰਦਸਤੀ ਕਰੇ। ਮੈਂ ਆਪਣੇ ਕੋਲੋਂ ਕੋਈ ਗੱਲ ਬਣਾਉਂਗਾ, ਫਿਰ ਮੈਂ ਮਾਫੀ ਮੰਗੂੰਗਾ ਜੀ ਵੀ ਮੈਂ ਗਲਤ ਗੱਲ ਕਹੀ ਹੈ, ਫਿਰ ਮੈਂ ਮਾਫੀ ਮੰਗਦਾ। ਜਦੋਂ ਮੈਂ ਤੁਹਾਡੇ ਸਾਹਮਣੇ ਹਵਾਲੇ ਦੇ ਰਿਹਾ, ਭੱਟ ਵਈਆਂ ਦੇ ਹਵਾਲੇ ਦੇ ਰਿਹਾ, ਜਿਨ੍ਹਾਂ ਦੇ ਸਾਰੀਆਂ ਕਿਤਾਬਾਂ ਲਿਖਦੇ ਨੇ, ਮੈਂ ਕਾਹਦੇ ਵਾਸਤੇ ਇਹਨਾਂ ਅੱਗੇ ਹੱਥ ਜੋੜ ਕੇ ਮਾਫੀ, ਗਲਤੀ ਕੀਤੀ ਹੈ ਤਾਂ ਮਾਫੀ ਮੰਗਾਂ। ਮੇਰਾ ਸਟੈਂਡ ਹੈ ਜਿਹੜਾ, ਮੇਰੇ ਸਟੈਂਡ ਕਰਕੇ ਸੰਗਤ ਮੈਨੂੰ ਪਿਆਰ ਕਰਦੀ ਹੈ, ਮੈਨੂੰ ਸੁਣਦੀ ਹੈ। ਤੇ ਜੇ ਮੈਂ ਆਪਣਾ ਸਿਧਾਂਤ ਹੀ ਛੱਡਤਾ, ਸੱਚ ਛੱਡਤਾ, ਸਟੈਂਡ ਹੀ ਛੱਡਤਾ, ਤੇ ਫਿਰ ਮੈਨੂੰ ਕਿਹਨੇ ਪੁੱਛਣਾ? ਮੈਂ ਆਪਣੀ ਜਿਹੜੀ ਗੱਲ ਕਹਿੰਦਾ ਉਹ ਕਿਸੇ ਆਧਾਰ ਤੇ, ਕਿਸੇ ਬੇਸ ਤੇ ਕਹੀ ਹੈ, ਤੇ ਮੈਂ ਆਪਣੀ ਗੱਲ ਤੇ ਖੜ੍ਹਾ। ਤੇ ਮੈਂ ਕਹਿੰਦਾ ਜਿੱਥੇ ਮਰਜ਼ੀ ਮੇਰੇ ਨਾਲ ਗੱਲ ਕਰ ਲਓ, ਪਰ ਪ੍ਰਵਾਨਿਤ ਧਿਰ ਕੋਈ ਜੱਜ ਲੈ ਆਓ ਤੇ ਬੈਠ ਕੇ ਆਪਾਂ ਗੱਲ ਕਰ ਲਾਂਗੇ।
ਹਾਂ, ਤੁਸੀਂ ਜਿਹੜੀ ਸਿੱਖ ਸੰਗਤ ਹੈਗੀ ਆ ਉਹਨਾਂ ਨੂੰ ਕੋਈ ਬੇਨਤੀ ਕਰਨੀ ਚਾਹੋਗੇ ਆਪਣੇ ਵੱਲੋਂ ਜੀ?
ਸੰਗਤ ਦੇ ਚਰਨਾਂ ਵਿੱਚ ਇਹੋ ਹੀ ਬੇਨਤੀ ਹੈ ਜੀ ਵੀ ਗੁਰਬਾਣੀ ਨੂੰ ਆਪ ਪੜ੍ਹੋ, ਗੁਰਬਾਣੀ ਨੂੰ ਖੁਦ ਖੋਜੋ, ਭਾਈ ਗੁਰਦਾਸ ਜੀ ਨੂੰ ਪੜ੍ਹੋ, ਫਿਰ ਤੁਹਾਨੂੰ ਸਾਰਾ ਆਈਡੀਆ ਲੱਗੇਗਾ ਵੀ ਸੱਚ ਕੀ ਹੈ ਤੇ ਝੂਠ ਕੀ ਹੈ। ਸਾਡੀਆਂ ਗੱਲਾਂ ਕਿਸੇ ਦੀ ਐਵੇਂ ਨਾ ਮੰਨੋ, ਗੁਰਬਾਣੀ ਨੂੰ ਬੇਸ ਬਣਾ ਕੇ ਆਪਣੀ ਜ਼ਿੰਦਗੀ ਵਿੱਚ ਚੱਲੋ ਤੇ ਸਾਰੀਆਂ ਕਿਤਾਬਾਂ ਆਪ ਪੜ੍ਹ ਲਓ। ਫਿਰ ਵੇਖੋ ਵੀ ਗੁਰੂ ਤੇਗ ਬਹਾਦਰ ਸਾਹਿਬ ਬਾਣੀ ਵਿੱਚ ਕੀ ਕਹਿੰਦੇ ਆ, ਬਾਣੀ ਵਿੱਚ ਕੀ ਕਹਿੰਦੇ। ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਪਤਾ ਕਿਉਂ ਹੋਈ ਸੀ? ਤਿਲਕ ਜੰਜੂ ਦੀ ਰੱਖਿਆ ਵਾਸਤੇ। ਮਤਲਬ ਕੀ ਇਹਦਾ ਵੀ ਵਿਚਾਰਾਂ ਪ੍ਰਤੀ ਸੁਤੰਤਰ ਰਹਿਣਾ ਚਾਹੀਦਾ ਹਰ ਬੰਦਾ। ਮਹਾਰਾਜ ਕਹਿੰਦੇ ਸੀ, ਔਰੰਗਜ਼ੇਬ ਤੂੰ ਧੱਕੇ ਨਾਲ ਇਹਨਾਂ ਦੇ ਜਨੇਊ ਲਵਾਉਣਾ ਹੈ, ਧੱਕੇ ਨਾਲ ਤਿਲਕ ਲਵਾਉਣਾ ਹੈ। ਮੈਂ ਤਿਲਕ ਜੰਜੂ ਪਾਉਂਦਾ ਨਹੀਂ, ਪਰ ਮੈਂ ਧੱਕੇ ਦੇ ਵਿਰੁੱਧ ਹਾਂ। ਜ਼ਬਰਦਸਤੀ ਆਪਣੇ ਵਿਚਾਰ ਕਿਸੇ ਤੇ ਥੋਪੇ ਨਹੀਂ ਜਾ ਸਕਦੇ, ਆਪਣਾ ਧਰਮ ਕਿਸੇ ਤੇ ਥੋਪਿਆ ਨਹੀਂ ਜਾ ਸਕਦਾ। ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਦੀ ਗੱਲ ਕਰਦੇ ਆ, ਉਸ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੇ ਵਿਚਾਰ ਨਹੀਂ ਥੋਪੇ ਕਿਸੇ ਉੱਤੇ। ਉਹ ਕਹਿੰਦੇ ਸੀ ਮਹਾਰਾਜ ਨੇ ਸ਼ਹੀਦੀ ਦਿੱਤੀ ਹੈ, ਇਹਦੇ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਾ ਕੁਰਬਾਨ ਕਰ ਦਿੱਤਾ ਵੀ ਹਰ ਬੰਦਾ ਆਪਣੇ ਵਿਚਾਰਾਂ ਪ੍ਰਤੀ ਸੁਤੰਤਰ ਹੈ। ਹਿੰਦੂਆਂ ਨੂੰ ਆਪਣੇ ਧਰਮ ਦੀ ਆਗਿਆ ਨਾ, ਕਿਹੜਾ ਮੈਂ ਕਿਹੜਾ ਹੱਕ ਨਾ ਜੇ ਤਿਲਕ ਜੰਜੂ ਦੇ, ਪਰ ਤਿਲਕ ਜੰਜੂ ਦੇ ਮੈਂ ਹੱਕ ਵਿੱਚ ਨਹੀਂ, ਫਿਰ ਵੀ ਮੈਂ ਇਹਨਾਂ ਵਾਸਤੇ ਕੁਰਬਾਨੀ ਦਊਂਗਾ ਵੀ ਬੰਦੇ ਨੂੰ ਆਪਣੀ ਗੱਲ ਕਹਿਣ ਦਿਓ, ਫਰੀਡਮ ਦਿਓ ਨਾ ਜੀ। ਤੇ ਇਹ ਆਜ਼ਾਦੀ ਖੋਈ ਜਾ ਰਹੀ ਹੈ। ਵਿਚਾਰਾਂ ਪ੍ਰਤੀ ਮੇਰੀ ਆਪਣੇ ਵਿਚਾਰ ਨੇ, ਮੈਂ ਕਿਤੋਂ ਪੜ੍ਹਿਆ, ਉਹਨਾਂ ਦੇ ਆਪਣੇ ਵਿਚਾਰ ਨੇ, ਆਪੋ ਆਪਣੀ ਗੱਲ ਰੱਖੋ ਬਸ। ਹਾਂਜੀ।
ਨਹੀਂ, ਤੁਹਾਨੂੰ ਲੱਗਦਾ ਵੀ ਜਿਹੜੇ ਤੁਹਾਨੂੰ ਟਾਰਗੇਟ ਕਰਦੇ ਨੇ ਕਿ ਇਹਨਾਂ ਕੋਲੇ ਕੋਈ ਆਪਾਂ ਕਾਨੂੰਨ ਦੀ ਸਹਾਇਤਾ ਵੀ ਲੈ ਸਕਦੇ ਹੈਗੇ ਹਾਂ ਇਸ ਮਾਮਲੇ 'ਚ?
ਕਾਨੂੰਨ ਤਾਂ ਜੀ ਉਹ ਪ੍ਰਸ਼ਾਸਨ ਸਾਡੇ ਨਾਲ ਹੈ, ਖੜਾ ਹੀ ਹੈ, ਬਾਹਰਲੇ ਪਾਸੇ ਪ੍ਰਸ਼ਾਸਨ ਖੜਾ ਹੈ।
ਨਹੀਂ, ਉਹਨਾਂ 'ਤੇ ਕੋਈ ਕੇਸ ਕਰਨ ਦੀ ਗੱਲ ਜਾਂ ਉਹਨਾਂ ਨੂੰ ਕਿਤੇ ਕੋਰਟ ਜਾਂ ਕਚਹਿਰੀ?
ਹੁਣ ਉਹ ਪਰ ਨਹੀਂ, ਇੱਦਾਂ ਦਾ ਕੁਛ ਨਹੀਂ ਜੀ। ਦੇਖੋ, ਇਹ ਤਾਂ ਚਲੋ ਨੋਰਮਲ ਗੱਲ ਹੈਗੀ ਹੈ, ਬਸ ਇੰਨਾ ਹੈਗਾ ਵੀ ਧੱਕਾ ਨਾ ਕਰੋ। ਮੈਂ ਤਾਂ ਉੱਥੇ ਵੀਡੀਓ ਮੇਰੀ ਸੁਣੀ, ਉਹਦੇ ਵਿੱਚ ਮੈਂ ਕਿਹਾ ਵੀ ਜੀਓ ਤੇ ਜੀਣ ਦਿਓ।
Thank you.
Bureau report, SM1 News, Patiala.